ਕਿਉਂਕਿ ਪਹਿਰਾਵਾ ਇੱਕ ਸੰਤ ਨਹੀਂ, ਪਹਿਰਾਵੇ ਦਾ ਨਾਮ ਸੰਤ ਨਹੀਂ। ਸੰਤ ਕੀ ਹੈ? ਜਿਹੜਾ ਪਰਮਾਤਮਾ ਦਾ ਦਿਨ ਰਾਤ, ਜਿਨ੍ਹਾਂ ਨਾ ਵਿਸਰੈ ਨਾਮ ਸੇ ਕਿਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜੇਹਿਆ। ਜਿਹੜੇ ਕੇਵਲ ਤੇ ਕੇਵਲ ਦਿਨ ਰਾਤ ਪਰਮਾਤਮਾ ਦੀ ਬੰਦਗੀ ਦੇ ਵਿੱਚ ਗੂੜ੍ਹ ਰਹਿੰਦੇ ਨੇ, ਦਿਨ ਰਾਤ ਪਰਮਾਤਮਾ ਦੀ ਬੰਦਗੀ ਵਿੱਚ ਰੁੱਝੇ ਰਹਿੰਦੇ ਨੇ, ਗੁਰੂ ਸਾਹਿਬ ਜੀ ਤੇ ਐਸੇ ਮਨੁੱਖਾਂ ਨੂੰ ਏਡਾ ਉੱਚਾ ਰੁਤਬਾ ਦਿੰਦੇ ਨੇ। ਅਸੀਂ ਤੇ ਜਿਸ ਮਨੁੱਖ ਨੇ ਸਾਰਾ ਦਿਨ ਠੱਗੀਆਂ ਮਾਰੀਆਂ ਹੋਣ, ਕਿਸੇ ਦਾ ਡੇਰਾ ਲੁੱਟ ਕੇ ਖਾਧਾ ਹੋਵੇ, ਕਿਸੇ ਦੇ ਧਨ ਦੇ ਉੱਤੇ ਕਬਜ਼ਾ ਕੀਤਾ ਹੋਵੇ ਤੇ ਬਾਹਰੋਂ ਕੇਵਲ ਤੇ ਕੇਵਲ ਪਹਿਰਾਵਾ ਧਰਮੀ ਪੁਰਸ਼ਾਂ ਵਾਲਾ ਪਾਇਆ ਹੋਵੇ ਨਾ, ਅਸੀਂ ਤੇ ਉਹਨੂੰ ਸੰਤ ਕਹਿੰਦੇ ਆ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿਵੇਂ ਵਿਆਖਿਆ ਕੀਤੀ ਹੈ ਨਾ ਕਿ ਨਹਿ ਨਿੰਦਿਆ ਨਹਿ ਉਸਤਤ ਜਾ ਕੈ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੈ ਨਿਆਰੋ ਨਾਹਿ ਮਾਨ ਅਪਮਾਨਾ, ਆਸਾ ਮਨਸਾ ਸਗਲ ਤਿਆਗੈ ਜਗ ਤੇ ਰਹੈ ਨਿਰਾਸਾ, ਕਾਮ ਕ੍ਰੋਧ ਜੇ ਪਰਸੈ ਨਾਹਿਨ ਤਿਹ ਘਟ ਬ੍ਰਹਮ ਨਿਵਾਸਾ। ਫਿਰ ਗੁਰੂ ਸਾਹਿਬ ਜੀ ਕਹਿੰਦੇ ਇਹ ਅਵਸਥਾ ਹਰ ਬੰਦੇ ਨੂੰ ਸਮਝ ਨਹੀਂ ਆਉਂਦੀ। ਸਮਝ ਪਤਾ ਕਿਹਨਾਂ ਨੂੰ ਆਉਂਦੀ? ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਜਿਹੜਾ ਰੱਬ ਦੇ ਵਿੱਚ ਏਦਾਂ ਅਭੇਦ ਹੋਵੇ, ਜਿਵੇਂ ਪਾਣੀ ਵਿੱਚ ਪਾਣੀ ਮਿਲਿਆ ਹੁੰਦਾ ਹੈ, ਜਿਹੜਾ ਏਦਾਂ ਗੁਰੂ ਦੇ ਵਿੱਚ ਅਭੇਦ ਹੋਵੇ, ਪਰਮੇਸ਼ਰ ਵਿੱਚ ਅਭੇਦ ਹੋਵੇ, ਸੱਚ ਜਾਣਿਓ ਇਹ ਅਵਸਥਾ ਉਹਨਾਂ ਨੂੰ ਸਮਝ ਲੱਗਦੀ ਹੈ। ਅਸੀਂ ਕਿਤੇ ਟਪਲਾ ਨਾ ਖਾਈਏ, ਅਸੀਂ ਕਿਸੇ ਲਿਬਾਸ ਨੂੰ ਜਾਂ ਪਹਿਰਾਵੇ ਨੂੰ ਜਾਂ ਦਿਖਾਵੇ ਨੂੰ ਕਿਤੇ ਬ੍ਰਹਮ ਗਿਆਨੀ ਨਾ ਸਮਝ ਬੈਠੀਏ, ਕਿਉਂਕਿ ਇਹ ਭੁਲੇਖਾ ਅੱਜ ਤੋਂ ਨਹੀਂ, ਪੁਰਾਤਨ ਸਮੇਂ ਤੋਂ ਵੀ ਲੱਗਦਾ ਆਇਆ। ਬੜੇ ਬੜੇ ਧਰਮੀ ਪੁਰਸ਼ ਧਰਮ ਦੇ ਨਾਮ ਦੇ ਉੱਤੇ ਗੁੰਮਰਾਹ ਵੀ ਕਰਦੇ ਰਹੇ ਤੇ ਬੜੇ ਬੜੇ ਅਧਰਮੀ ਪੁਰਸ਼ ਧਰਮ ਦੇ ਨਾਮ ਦੇ ਉੱਤੇ ਲੋਕਾਂ ਨੂੰ ਠੱਗਦੇ ਵੀ ਰਹੇ ਔਰ ਬੜੇ ਬੜੇ ਮਨੁੱਖ ਜਿਹੜੇ ਨੇ ਇਸ ਠੱਗੀ ਦਾ ਸ਼ਿਕਾਰ ਹੁੰਦੇ ਆਏ। ਗੁਰੂ ਸਾਹਿਬ ਜੀ ਨੇ ਸੁਖਮਨੀ ਸਾਹਿਬ ਜੀ ਦੀ ਇਸ ਅੰਮ੍ਰਿਤਮਈ ਬਾਣੀ ਦੇ ਅੰਦਰ ਇਸੇ ਵਿਚਾਰਧਾਰਾ ਦਾ ਖੁੱਲ੍ਹ ਕੇ ਖੁਲਾਸਾ ਕੀਤਾ ਹੈ।